ਸਾਹਨੇਵਾਲ ਨੇੜੇ ਪਿੰਡ ਕਨੇਚ ਵਿਖੇ ਮਾਤਾ ਨੈਣਾ ਦੇਵੀ ਕਲੱਬ ਅਤੇ NRI ਅਤੇ ਸਮੂਹ ਨਗਰ ਨਿਵਾਸੀ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਮਹਾਮਾਈ ਦਾ ਸਾਲਾਨਾ ਭਗਵਤੀ ਜਾਗਰਣ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਬਾਰੇ ਕਲੱਬ ਦੇ ਸੇਵਾਦਾਰਾਂ ਨੇ ਦੱਸਿਆ ਕਿ 16ਵੇਂ ਜਾਗਰਣ ਦੇ ਮੌਕੇ ਮਾਤਾ ਨੈਣਾ ਦੇਵੀ ਜੀ ਦੇ ਦਰਬਾਰ ਤੋਂ ਪਾਵਨ ਜੋਤੀ ਲਿਆਂਦੀ ਗਈ। ਉਹਨਾਂ ਦੱਸਿਆ ਕਿ ਜਾਗਰਣ ਦੇ ਮੌਕੇ ਮਹਾਮਾਈ ਦਾ ਸੁੰਦਰ ਪੰਡਾਲ ਸਜਾਇਆ ਗਿਆ। ਰਾਤ ਕਰੀਬ 8 ਵਜੇ ਪੰਡਤ ਵੱਲੋਂ ਪੂਰੀ ਵਿਧੀ ਅਨੁਸਾਰ ਜੋਤੀ ਜਗਾ ਕੇ ਮਹਾਮਾਈ ਦੀ ਜੋਤੀ ਨੂੰ ਪੰਡਾਲ ਵਿੱਚ ਲਿਆਂਦਾ ਗਿਆ ਅਤੇ ਸੰਦੀਪ ਕੁਮਾਰ ਸੋਨੀ ਸਾਹਨੇਵਾਲ ਵੱਲੋਂ ਜੋਤ ਪ੍ਰਚੰਡ ਕੀਤੀ ਗਈ। ਇਸ ਤੋਂ ਬਾਅਦ ਸ੍ਰੀ ਗਣੇਸ਼ ਬੰਦਨਾ ਦਾ ਗੁਣਗਾਨ ਕਰਕੇ ਜਾਗਰਣ ਦਾ ਸ਼ੁਭ ਆਰੰਭ ਕੀਤਾ ਗਿਆ। ਜਾਗਰਣ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਤੇ ਨੇੜਲੇ ਇਲਾਕਿਆਂ ਤੋਂ ਸੰਗਤਾਂ ਪਹੁੰਚ, ਜਿਨ੍ਹਾਂ ਨੇ ਮਹਾਮਾਈ ਦੀ ਜੋਤੀ ਦੇ ਸਾਹਮਣੇ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਜਾਗਰਣ ਦੌਰਾਨ ਪ੍ਰਸਿੱਧ ਗਾਇਕ ਗੁਰ ਅਮਾਨਤ ਵੱਲੋਂ ਮਹਾਮਾਈ ਦੇ ਸੁੰਦਰ ਭਜਨਾਂ ਦਾ ਗੁਣਗਾਨ ਕਰਕੇ ਸ਼ਾਮਲ ਸੰਗਤਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਪੂਰੀ ਰਾਤ ਸੰਗਤਾਂ ਦੇ ਲਈ ਲੰਗਰ ਵੀ ਲਗਾਏ ਗਏ। ਸਵੇਰੇ ਤਾਰਾ ਰਾਣੀ ਕਥਾ ਤੋਂ ਬਾਅਦ ਆਰਤੀ ਕਰਕੇ ਜਾਗਰਣ ਨੂੰ ਸੰਪੂਰਨ ਕੀਤਾ ਗਿਆ ਤੇ ਭਗਤਾਂ ਦੇ ਵਿੱਚ ਪ੍ਰਸ਼ਾਦ ਵੀ ਵੰਡਿਆ ਗਿਆ। ਇਸ ਮੌਕੇ ਤੇ ਕੀਤੀ ਕਵਰੇਜ, ਆਓ ਕਰਦੇ ਹਾਂ ਗੱਲਬਾਤ।
ਐਨ ਚੜੇ ਸ਼ਿਵ ਜੀ ਮਿਲੇ, ਗਰੁੜ ਚੜੇ ਭਗਵਾਨ, ਗਰੁੜ ਚੜੇ ਭਗਵਾਨ, ਗਰੁੜ ਚੜੇ ਭਗਵਾਨ, ਗਰੁੜ ਚੜੇ ਭਗਵਾਨ, ਗਰੁੜ ਚੜੇ ਭਗਵਾਨ। ਸਿੰਘ ਚੜੀ ਦੁਰਗਾ ਮਿਲੀ, ਸਿੰਘ ਚੜੀ ਦੁਰਗਾ ਮਿਲੀ, ਸਿੰਘ ਚੜੀ ਦੁਰਗਾ ਮਿਲੀ, ਸਿੰਘ ਚੜੀ ਦੁਰਗਾ ਮਿਲੀ। ਮੇਰਾ ਤੀਨੋਂ ਕੋ ਪ੍ਰਣਾਮ, ਤੀਨੋਂ ਕੋ ਪ੍ਰਣਾਮ, ਤੀਨੋਂ ਕੋ ਪ੍ਰਣਾਮ, ਤੀਨੋਂ ਕੋ ਪ੍ਰਣਾਮ, ਤੀਨੋਂ ਕੋ ਪ੍ਰਣਾਮ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਅੱਜ ਮਾਤਾ ਰਾਣੀ ਦਾ ਜਾਗਰਣ ਲਗਾਤਾਰ 16ਵੇਂ ਸਾਲ ਪਿੰਡ ਕਨੇਚ ਦੇ ਵਿੱਚ ਕਰਾਇਆ ਜਾ ਰਿਹਾ, ਜੋ ਕਿ ਸਾਡੇ ਗਾਇਕ ਸਾਹਨੇਵਾਲ ਤੋਂ ਗੁਰਮੰਤ ਜੀ ਕਰ ਰਹੇ ਹਨ ਅਤੇ ਇਹ ਸਾਰੇ ਪਿੰਡ ਅਤੇ ਨਗਰ ਨਿਵਾਸੀਆਂ ਨਾਲ ਦੇ ਸਹਿਯੋਗ ਨਾਲ ਹੋ ਰਿਹਾ ਹੈ।
ਤੇ ਇਹਨਾਂ ਕਾਫੀ ਨੌਜਵਾਨ ਵੀ ਜੁੜੇ ਨੇ, ਨੌਜਵਾਨਾਂ ਦਾ ਕਾਫੀ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਪਿੰਡ ਦੇ ਵਿੱਚ। ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਜਾਂ ਕਿਸ ਤਰੀਕੇ ਨਾਲ ਹੋਏਗਾ?
ਹਾਂ, ਜ਼ਰੂਰ ਹੋਣੇ ਚਾਹੀਦੇ ਹਨ। ਸਾਰੇ ਪਿੰਡਾਂ ਦੇ ਵਿੱਚ ਆਪਸ 'ਚ ਮਿਲ ਕੇ ਜਦੋਂ ਇਹ ਪ੍ਰੋਗਰਾਮ ਕੀਤੇ ਜਾਂਦੇ ਹਨ ਤਾਂ ਲੋਕਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਅਤੇ ਅੱਗੇ ਵਧਣ ਲਈ ਜਾਗਰੂਕ ਹੁੰਦੇ ਹਨ।
ਇਸ ਦੇ ਨਾਲ ਛੋਟੇ ਛੋਟੇ ਬੱਚਿਆਂ ਨੂੰ ਵੀ ਸੇਧ ਜਾਂਦੀ ਹੈ, ਛੋਟੇ ਬੱਚੇ ਵੀ ਜੁੜੇ ਜਾਂਦੇ ਨੇ।
ਹਾਂਜੀ,
ਤਾਂ ਇਤਿਹਾਸਿਕ ਜਿਹੜੀਆਂ ਧਾਰਮਿਕ ਥਾਵਾਂ ਨਾਲ ਜੁੜਿਆ ਜਾਂਦਾ ਵਾ, ਤਾਂ ਕੀ ਮੈਸੇਜ ਦਓਗੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਬਾਰੇ, ਕਿਸ ਤਰ੍ਹਾਂ ਦਾ ਹੋਏਗਾ?
ਜੋੜਿਆ ਜਾਂਦਾ। ਬੱਚਿਆਂ ਨੂੰ ਇਹੀ ਮੈਸੇਜ ਦਿੱਤਾ ਜਾਂਦਾ, ਵੱਧ ਤੋਂ ਵੱਧ ਉਹ ਆਪਸ 'ਚ ਭਾਈਚਾਰਾ ਰੱਖਣ ਅਤੇ ਇਕਜੁੱਟ ਹੋ ਕੇ ਸਾਰੇ ਪ੍ਰੋਗਰਾਮਾਂ ਵਿੱਚ ਅੱਗੇ ਵੱਧ ਕੇ ਸਹਿਯੋਗ ਕਰਨ।
ਅੱਜ ਜੋਤ ਪ੍ਰਚੰਡ ਵੀ ਕੀਤੀ ਗਈ ਹੈ ਮਾਤਾ ਨੈਣਾ ਦੇਵੀ ਦੇ ਦਰਬਾਰ ਤੋਂ ਲੈ ਕੇ, ਤਾਂ ਉਸ ਬਾਰੇ ਵਿੱਚ ਤੁਹਾਡੇ ਵੱਲੋਂ ਜਿਹੜਾ ਕਿ ਕੀਤਾ ਗਿਆ ਜੀ?
ਹਾਂਜੀ, ਹਾਂਜੀ, ਜੋਤ ਪ੍ਰਚੰਡ ਹਾਂਜੀ ਮੇਰੇ ਵੱਲੋਂ ਕੀਤੀ ਗਈ ਹੈ, ਪਰ ਮੈਂ ਇਹੀ ਚਾਹੂੰਗਾ ਵੀ ਅੱਗੇ ਤੋਂ ਵੀ ਇਸ ਤੋਂ ਵੀ ਵਧੀਆ ਵਧੀਆ ਪ੍ਰੋਗਰਾਮ ਕਰਾਇਆ ਜਾਵੇ।
ਹਾਂਜੀ, ਜੈ ਮਾਤਾ ਦੀ। ਸਭ ਤੋਂ ਪਹਿਲਾਂ ਜੀ ਸਵਰਨ ਨਿਊਜ਼ ਪੰਜਾਬ ਦੇ ਡੇਲੀ ਨਿਊਜ਼ ਸਾਰੇ ਦਰਸ਼ਕਾਂ ਨੂੰ ਜੈ ਮਾਤਾ ਦੀ। ਤੇ ਅੱਜ ਪਿੰਡ ਕਨੇਚ ਦੇ ਵਿੱਚ 16ਵਾਂ ਵਿਸ਼ਾਲ ਭਗਵਤੀ ਜਾਗਰਣ ਹੋਣ ਜਾ ਰਿਹਾ, ਜੋ ਕਿ ਸਾਡੇ ਪ੍ਰਧਾਨ ਸਾਹਿਬ ਗੁਰਮੁਖ ਸਿੰਘ ਜੀ ਤੇ ਇਹਨਾਂ ਦੇ ਇਸ ਤੋਂ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਸਵਰਗੀ ਰਿਸ਼ੀ ਸਿੰਘ ਜੀ ਬੜੀ ਸ਼ਰਧਾ ਧੂਮਧਾਮ ਨਾਲ ਮਨਾਉਂਦੇ ਸੀ। ਸਾਡਾ ਵੀਰ ਕਰਮਜੀਤ ਜੀ ਤੇ ਪਾਲਾ ਜੀ ਸਰਪੰਚ ਢਾਬੇ ਵਾਲੇ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਮਨਾ ਰਹੇ ਨੇ ਜਾਗਰਣ।
ਅੱਜ ਮਹਾਮਾਈ ਦਾ ਗੁਣਗਾਨ ਕੀਤਾ ਜਾਏਗਾ ਤੁਹਾਡੇ ਵੱਲੋਂ ਤੇ ਨੌਜਵਾਨ ਵੀ ਜਿਹੜੇ ਕਾਫੀ ਉਪਰਾਲਾ ਕਰਦੇ ਨੇ, ਇਸ ਤਰ੍ਹਾਂ ਦੇ ਉਪਰਾਲੇ ਦੇਖਣ 'ਚ ਵੀ ਮਿਲੇ ਜਾਂਦੇ ਨੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਅੱਛੀ ਗੱਲ ਆ ਜੇ ਧਰਮ ਦੇ ਕੰਮ, ਕਰਮ ਦੇ ਕਰਮ, ਅੱਛੇ ਕਰਮ ਦੇ ਵਿੱਚ ਸੰਗਤ ਜੁੜੂਗੀ, ਨੌਜਵਾਨ ਜੁੜਨਗੇ, ਆਪਣੇ ਨਸ਼ਿਆਂ ਤੋਂ ਬਚੇ ਰਹਿਣਗੇ। ਮਾਲਕ ਕਿਰਪਾ ਕਰੂ, ਮਹਾਮਾਈ ਸਾਰੀ ਸੰਗਤ ਤੇ ਸਾਰੇ ਨਗਰ ਤੇ ਕਿਰਪਾ ਕਰੇ ਵੀ ਸਾਰੇ ਸਾਡਾ ਯੂਥ ਆ ਖਾਸ ਕਰਕੇ ਤੇ ਉਹ ਧਾਰਮਿਕ ਕੰਮਾਂ 'ਚ ਲੱਗੇ, ਪਰਮਾਤਮਾ ਦੇ ਨਾਲ ਜੁੜੇ ਤੇ ਅਸੀਂ ਨਸ਼ਿਆਂ ਤੋਂ ਬਚੀਏ। ਤੇ ਜਦੋਂ ਸੰਗਤ ਤੇ ਜਦੋਂ ਵੀ ਕਦੇ ਦਾਨ ਪੁੰਨ ਹੁੰਦਾ, ਜਿੱਦਾਂ ਹੁਣ ਲੰਗਰ ਬਹੁਤ ਵਧੀਆ ਚੱਲ ਰਿਹਾ, ਸਵੇਰ ਤੋਂ ਹੀ ਵਿਸ਼ਾਲ ਭੰਡਾਰਾ ਹੋ ਰਿਹਾ, ਸੋ ਸਾਰੀ ਸੰਗਤਾਂ ਨੇ ਤਿਲ ਫੁੱਲ ਸੇਵਾ ਪਾਈ ਆ, ਸੋ ਸਭ ਦੇ ਭਲਾ ਆਪਣੇ ਆਪ ਹੀ ਕਰ ਦੇਣਾ ਮਾਲਕ।
ਤੇ ਇਹਦੇ ਵਿੱਚ ਜਿਸ ਤਰ੍ਹਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਜੋੜਿਆ ਜਾਂਦਾ ਹੈ, ਇਤਿਹਾਸ ਧਾਰਮਿਕ ਦੇ ਨਾਲ ਜੋੜਿਆ ਵੀ ਜਾਂਦਾ ਹੈ, ਕਾਫੀ ਸੰਗਤਾਂ ਪਹੁੰਚਦੀਆਂ ਨੇ, ਕਿਸ ਪ੍ਰਕਾਰ ਜਿਹੜਾ ਮੈਸੇਜ ਆ ਦਿਓਗੇ, ਛੋਟੇ ਛੋਟੇ ਬੱਚਿਆਂ ਨੂੰ ਕੀ ਮੈਸੇਜ ਦਿਓਗੇ?
ਮੈਂ ਤਾਂ ਬੇਨਤੀ ਕਰੂੰਗਾ ਜੀ ਬੱਚਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ ਇਹੀ ਹੈ ਕਿ ਆਪਾਂ ਮਹਾਮਾਈ ਦਾ ਗੁਣਗਾਨ ਸ਼ਰਧਾ ਨਾਲ ਸੁਣੀਏ ਤੇ ਔਰ ਅਮਲ ਕਰੀਏ। ਮਹਾਮਾਈ ਕਿਰਪਾ ਰੱਖੇ ਸਾਰਿਆਂ ਤੇ, ਸਭ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ, ਚੜ੍ਹਦੀ ਕਲਾ ਰਹੇ ਸਭ ਦੀ ਤੇ ਮਹਾਮਾਈ ਸੁਮੱਤ ਬਖਸ਼ੇ। ਕਿਉਂਕਿ ਦੇਖੋ ਅੱਜ ਦੇ ਜਿਹੜੇ ਹਾਲਾਤ, ਬਹੁਤ ਵੱਡੀ ਗੱਲ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਕੇ ਹਟਿਆ ਵੀ ਜ਼ਿਆਦਾਤਰ ਸਾਡੇ ਬਹੁਤ ਜ਼ਿਆਦਾ ਲੋੜ ਆ ਪਰਮਾਤਮਾ ਦੇ ਨਾਮ ਨਾਲ ਜੁੜਨ ਦੀ, ਅੱਛੀ ਐਜੂਕੇਸ਼ਨ ਦੀ। ਸੋ ਸੰਗਤਾਂ ਆਪਣੇ ਆਪ ਹੀ ਮਾਲਕ ਕਿਰਪਾ ਕਰਨ।
ਲਗਾਤਾਰ ਤੁਹਾਡੇ ਵੱਲੋਂ ਵੀ ਉਪਰਾਲਾ ਕੀਤਾ ਜਾਂਦਾ ਹੈ, ਵੱਖ ਵੱਖ ਥਾਵਾਂ ਤੇ ਪਹੁੰਚਦੇ ਹੋ, ਕਾਫੀ ਜਿਹੜੇ ਉਪਰਾਲੇ ਇਸ ਤਰ੍ਹਾਂ ਦੇਖਣ ਨੂੰ ਮਿਲਦੇ ਨੇ।
ਸਾਡੀ ਡਿਊਟੀ ਲਾਈ ਹੈ, ਦੇਖੋ ਜੀ ਮਹਾਮਾਈ ਨੇ ਸਾਡੀ ਡਿਊਟੀ ਲਾਈ ਹੈ, ਉਹਦੀ ਕਿਰਪਾ ਦੇ ਨਾਲ ਸਾਰੇ ਭਰਾ ਪਿਆਰ ਦਿੰਦੇ ਨੇ। ਮੇਰਾ ਸਾਹਨੇਵਾਲ ਤੋਂ, ਜੇ ਤੁਹਾਨੂੰ ਤੁਸੀਂ ਖੁਦ ਸਾਹਨੇਵਾਲ ਤੋਂ ਹੀ ਹੋ, ਸੋ ਸਾਰੇ ਸਾਹਨੇਵਾਲ ਦੀ ਸੰਗਤ ਬਹੁਤ ਪਿਆਰ ਕਰਦੀ ਆ ਤੇ ਮਹਾਮਾਈ ਨੇ ਜਿਹੜੀ ਸਾਡੀ ਡਿਊਟੀ ਲਾਈ ਹੈ, ਅਸੀਂ ਉਹਦੀ ਮਹਿਮਾ ਬਸ ਦਿਨ ਰਾਤ ਗਾਈ ਜਾਂਦੇ ਹਾਂ ਜੀ।